Sat shree akl jii, ਮੈਂ ਰਾਜਦੀਪ, ਮੇਰੇ ਚੈਨਲ Punjabi suit rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ ਮਸ਼ੀਨ ਵਰਕ ਦੇ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋ ਜੀ, ਕਿਸੇ ਵੀ ਸਟੱਫ ਦੇ ਉੱਤੇ, ਕਿਸੇ ਵੀ ਕਲਰ ਦੇ ਉੱਤੇ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣੇ ਤੁਹਾਨੂੰ ਸੋਹਣੇ ਸੋਹਣੇ ਸੂਟ। ਤੇ ਪਹਿਲਾ ਸੂਟ ਹੈ ਜੀ ਆਪਣੇ ਕੋਲ ਰਿਵਰਸੀਬਲ ਕਾਟਨ ਦੇ ਉੱਤੇ, ਜਿਹਨੂੰ ਡਬਲ ਟੋਨ ਕਾਟਨ ਵੀ ਕਹਿੰਦੇ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ ਡਬਲ ਟੋਨ ਵਾਲਾ, ਤੇ ਆਪਾਂ ਇਹਦੇ ਤੇ ਬਹੁਤ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ ਕਸਟਮਰ ਦੀ ਪਸੰਦ ਦੇ ਅਨੁਸਾਰ। ਇਹਦੇ ਨਾਲ ਦੁਪੱਟਾ ਨਹੀਂ ਹੈਗਾ, ਇਹਦੇ ਰੇਟ ਵਿਦਆਊਟ ਦੁਪੱਟਾ ਹੀ ਹੋਏਗਾ ਜੀ। ਜਿਹੜੇ ਸੂਟਾਂ ਨਾਲ ਆਪਾਂ ਦੁਪੱਟੇ ਰੈਡੀ ਕੀਤੇ ਨੇ, ਉਹਨਾਂ ਦਾ ਪ੍ਰਾਈਸ ਦੁਪੱਟੇ ਦੇ ਸਮੇਤ ਹੋਊਗਾ ਤੇ ਆਪਾਂ ਲੈਸ ਦੀ ਫਿਨਿਸ਼ਿੰਗ ਕਰਕੇ ਦਵਾਂਗੇ ਜੀ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਤੇ ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਇਹਦੇ ਤੇ ਮਸ਼ੀਨ ਵਰਕ ਦਾ ਕੰਮ ਕੀਤਾ। ਤੇ ਵਾਲਾ ਹੈਗਾ ਜੀ ਬਹੁਤ ਜ਼ਿਆਦਾ ਸੋਹਣਾ ਨੈਕ ਦਾ ਡਿਜ਼ਾਈਨ ਬਣਿਆ ਹੋਇਆ। ਕਸਟਮਰ ਨੇ ਆਪਾਂ ਨੂੰ ਪਿਕ ਭੇਜੀ ਸੀ, ਆਪਾਂ ਸੇਮ ਕੰਮ ਕਰਕੇ ਦਿੱਤਾ ਹੈ ਜੀ। ਜੇ ਤੁਹਾਡੇ ਕੋਲ ਵੀ ਤੁਹਾਡਾ ਕੋਈ ਆਪਣਾ ਡਿਜ਼ਾਈਨ ਹੈ ਤਾਂ ਤੁਸੀਂ ਸਾਨੂੰ ਪਿਕ ਭੇਜ ਸਕਦੇ ਹੋ ਤੇ ਆਪਣੇ ਲਈ ਕਿਸੇ ਵੀ ਸਟੱਫ ਦੇ ਉੱਤੇ, ਕਿਸੇ ਵੀ ਕਲਰ ਦੇ ਉੱਤੇ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋ। ਇਹਦਾ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਪਏ ਹੋਏ ਨੇ ਜੀ ਵਰਕ ਦੇ ਵਿੱਚ। ਤੁਸੀਂ ਚੈੱਕ ਕਰ ਸਕਦੇ ਹੋ। ਸਾਰੀ ਸ਼ਰਟ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਬੂਟੀ ਬਣੀ ਹੋਈ ਹੈ। ਜਿੱਦਾਂ ਹੀ ਨੈਕ ਦੇ ਉੱਤੇ ਕੰਮ ਆ, ਉਦਾਂ ਹੀ ਆਊਗਾ ਜੀ। ਬਾਜੂ ਦੇ ਉੱਤੇ ਬਹੁਤ ਹੀ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ ਇਹ ਵਾਲਾ, ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ। ਜੇ ਤੁਸੀਂ ਵੀ ਇਹ ਵਾਲਾ ਸਟੱਫ ਦੇ ਉੱਤੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਇਹਦੇ ਵਿੱਚ ਹੋਰ ਕਲਰ ਵੀ ਮਿਲ ਜਾਣਗੇ ਜੀ। ਬਹੁਤ ਜ਼ਿਆਦਾ ਸੋਹਣੇ ਕਲਰ ਨੇ ਇਹਦੇ ਵਿੱਚ ਸਾਰੇ। ਤੇ ਇਹ ਵਾਲਾ ਆਏਗਾ ਜੀ ਬਾਟਮ ਦੇ ਉੱਤੇ ਕੰਮ, ਸੇਮ ਕੰਮ ਆਊਗਾ ਬਾਟਮ ਦੇ ਉੱਤੇ ਜਿੱਦਾਂ ਹੀ ਬਾਜੂ ਦੇ ਉੱਤੇ ਕੰਮ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ ਤੇ ਇਹਨਾਂ ਨੇ ਦੁਪੱਟਾ ਡਾਈ ਨਹੀਂ ਕਰਵਾਇਆ। ਜੇ ਤੁਸੀਂ ਇਹ ਵਾਲੇ ਸੂਟ ਦੇ ਨਾਲ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਰੈਡੀ ਵੀ ਕਰਕੇ ਦੇ ਦਾਂਗੇ ਜੀ। ਜਿਹੜਾ ਇਹਦਾ ਰੇਟ ਦਵਾਂਗੇ ਸਕਰੀਨ ਉੱਤੇ, ਉਹ ਵਿਦਆਊਟ ਦੁਪੱਟਾ ਹੀ ਰੇਟ ਹੋਊਗਾ ਜੀ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ WhatsApp ਤੇ ਮੈਸੇਜ ਕਰਕੇ ਕਿਸੇ ਵੀ ਕਲਰ ਦੇ ਉੱਤੇ, ਕਿਸੇ ਵੀ ਸਟੱਫ ਦੇ ਉੱਤੇ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਨੈਕਸਟ ਸੂਟ ਆਊਗਾ ਜੀ ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ ਕੀਵੀ ਸਿਲਕ ਦੇ ਉੱਤੇ। ਆਪਾਂ ਨੇ ਇਹ ਵਾਲਾ ਸੂਟ ਰੈਡੀ ਕੀਤਾ ਤੇ ਕਸਟਮਰ ਨੇ ਆਪਾਂ ਨੂੰ ਇਹ ਵਾਲਾ ਦੁਪੱਟਾ ਭੇਜਿਆ ਸੀਗਾ ਤੇ ਉਹਨਾਂ ਨੇ ਕਿਹਾ ਸੀ ਮਜੈਂਟਾ ਕਲਰ ਪਾਉਣਾ। ਕਸਟਮਰ ਦੀ ਪਸੰਦ ਦੇ ਅਨੁਸਾਰ ਹੀ ਵਰਕ ਕੀਤਾ ਤੇ ਪਸੰਦ ਦੇ ਅਨੁਸਾਰ ਹੀ ਕਲਰ ਪਾਏ ਨੇ ਜੀ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਪਾ ਕੇ ਆਪਾਂ ਵਾਈਟ ਸੂਟ ਰੈਡੀ ਕੀਤਾ। ਤੁਸੀਂ ਚੈੱਕ ਕਰ ਸਕਦੇ ਹੋ, ਘੇਰੇ ਦਾ ਕੰਮ ਹੈ ਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਤੇ ਹਲਕਾ ਜਿਹਾ ਡਿਜ਼ਾਈਨ ਹੈ ਜੀ। ਜਿੱਦਾਂ ਹੀ ਘੇਰੇ ਦੇ ਉੱਤੇ ਬੇਲ ਆਊਗੀ, ਉਦਾਂ ਹੀ ਆਊਗੀ ਬਾਜੂ ਦੇ ਉੱਤੇ। ਇਹ ਵਾਲਾ ਆਏਗੀ ਜੀ ਬਾਜੂ ਦੇ ਉੱਤੇ, ਬਹੁਤ ਜ਼ਿਆਦਾ ਸੋਹਣੀ ਬੇਲ ਬਣੀ ਹੋਈ ਆ ਦੋਨੋਂ ਸਾਈਡ ਦੇ ਉੱਤੇ ਤੇ ਸਾਰਾ ਬਰੀਕ ਟਾਂਕੇ ਦਾ ਕੰਮ ਹੈ ਤੇ ਬਹੁਤ ਜ਼ਿਆਦਾ ਸੋਹਣਾ ਤੇ ਪੂਰਾ ਫਿਨਿਸ਼ਿੰਗ ਤੇ ਕੰਮ ਹੈ ਜੀ। ਜੇ ਤੁਹਾਡੇ ਵੀ ਕੋਈ ਦੁਪੱਟਾ ਪਿਆ ਹੈ ਤਾਂ ਤੁਸੀਂ ਮੈਨੂੰ ਦੁਪੱਟਾ ਭੇਜ ਕੇ ਤੇ ਆਪਣੇ ਲਈ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋ ਜੀ। ਨੈਕਸਟ ਸੂਟ ਆਊਗਾ ਜੀ ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ, ਐਸਕੇ ਦੀ ਕਾਟਨ ਹੈ ਵਾਲੀ, ਕਾਟਨ ਦੇ ਉੱਤੇ ਇਹ ਵਾਲੀ ਸੂਟ ਰੈਡੀ ਕੀਤਾ। ਗ੍ਰੀਨ ਕਲਰ ਦਾ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਤੇ ਬਲੈਕ ਥ੍ਰੈਡ ਦੇ ਨਾਲ ਆਪਾਂ ਨੇ ਇਹ ਵਾਲਾ ਸੂਟ ਰੈਡੀ ਕੀਤਾ ਤੇ ਸਾਰਾ ਸ਼ੀਸ਼ੇ ਦਾ ਵਰਕ ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਜਿੱਦਾਂ ਹੀ ਆਪਾਂ ਨੂੰ ਕਸਟਮਰ ਨੇ ਕਿਹਾ ਸੀ, ਆਪਾਂ ਉਦਾਂ ਦਾ ਹੀ ਸੇਮ ਸੂਟ ਰੈਡੀ ਕਰਕੇ ਦਿੱਤਾ ਹੈ ਜੀ। ਤੇ ਦੋ ਸੈਂਟਰ ਪੈਨਲ ਬਣੇ ਹੋਏ, ਨੈਕ ਬਣਿਆ ਹੋਇਆ ਤੇ ਦੋ ਸੈਂਟਰ ਪੈਨਲ ਬਣੇ ਹੋਏ ਨੇ। ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਤੇ ਸਿੰਪਲ ਜਿਹਾ ਸੂਟ ਹੈ। ਤੇ ਐਦਾਂ ਆਊਗਾ ਜੀ ਬਾਜੂ ਦੇ ਉੱਤੇ, ਬਹੁਤ ਜ਼ਿਆਦਾ ਸੋਹਣਾ ਕੰਮ ਹੈ। ਤੇ ਵਾਲਾ ਆਏਗਾ ਦੂਜੀ ਬਾਜੂ ਦੇ ਉੱਤੇ। ਜੇ ਤੁਸੀਂ ਇਹਦੇ ਨਾਲ ਫਲਾਵਰ ਪਵਾਉਣਾ ਚਾਹੁੰਦੇ ਹੋ ਤਾਂ ਆਪਾਂ ਫਲਾਵਰ ਵੀ ਪਾ ਕੇ ਦੇ ਦਾਂਗੇ ਜੀ। ਬਲੈਕ ਥ੍ਰੈਡ ਦੇ ਨਾਲ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਹੈ ਜੀ ਸੂਟ ਬਣਿਆ ਹੋਇਆ। ਤੇ ਇਹਦੇ ਨਾਲ ਆਪਾਂ ਨੇ ਰੱਖਿਆ ਹੋਇਆ ਮਸਲੀਨ ਦਾ ਦੁਪੱਟਾ ਤੇ ਮਸਲੀਨ ਦਾ ਦੁਪੱਟਾ ਹੈ ਜੀ ਬਹੁਤ ਜ਼ਿਆਦਾ ਸੋਹਣਾ ਬਲੈਕ ਕਲਰ ਦਾ ਤੇ ਐਦਾਂ ਦੀ ਲੁੱਕ ਆ ਰਹੀ ਆ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਕਿਸੇ ਵੀ ਕਲਰ ਦੇ ਉੱਤੇ, ਕਿਸੇ ਵੀ ਸਟੱਫ ਦੇ ਉੱਤੇ ਰੈਡੀ ਕਰਵਾ ਸਕਦੇ ਹੋ ਜੀ। ਨੈਕਸਟ ਸੂਟ ਆਊਗਾ ਜੀ ਆਪਣੇ ਕੋਲ ਕਰੇਪ ਦੇ ਉੱਤੇ ਤੇ ਆਪਾਂ ਨੂੰ ਕਸਟਮਰ ਨੇ ਵਾਲਾ ਉਹਨਾਂ ਕੋਲ ਦੁਪੱਟਾ ਪਿਆ ਸੀਗਾ, ਦੁਪੱਟਾ ਭੇਜਿਆ ਸੀਗਾ ਤੇ ਆਪਾਂ ਨੇ ਬਹੁਤ ਜ਼ਿਆਦਾ ਸੋਹਣਾ ਕਰੇਪ ਦਾ, ਪਿਓਰ ਕਰੇਪ ਦੇ ਉੱਤੇ ਸੂਟ ਰੈਡੀ ਕੀਤਾ। ਜੇ ਤੁਹਾਡੇ ਕੋਲ ਵੀ ਤੁਹਾਡਾ ਕੋਈ ਆਪਣਾ ਪੁਰਾਣਾ ਦੁਪੱਟਾ ਪਿਆ ਹੈ ਤਾਂ ਤੁਸੀਂ ਵੀ ਐਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋ ਜੀ। ਬਹੁਤ ਜ਼ਿਆਦਾ ਸੋਹਣਾ, ਜਿੱਦਾਂ ਹੀ ਦੁਪੱਟੇ ਦੇ ਉੱਤੇ ਕੰਮ ਆ, ਜਿੱਦਾਂ ਹੀ ਦੁਪੱਟੇ ਦੇ ਉੱਤੇ ਹੈਵੀ ਕੰਮ, ਓਨਾ ਹੀ ਹੈਵੀ ਕੰਮ ਆਊਗਾ ਜੀ ਘੇਰੇ ਦੇ ਉੱਤੇ ਤੇ ਨਾਲ ਛੋਟੀ ਬੂਟੀ ਦਿੱਤੀ ਹੋਈ ਹੈ ਤੇ ਨਾਲ ਸਿੱਪੀ ਵਰਕ ਕੀਤਾ ਹੋਇਆ ਹੈ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ, ਸੂਟ ਰੈਡੀ ਹੋਇਆ ਜੀ। ਬਲੈਕ ਕਲਰ ਦੇ ਵਿੱਚ ਸੂਟ ਹੈ ਇਹ। ਜੇ ਤੁਹਾਡੇ ਕੋਲ ਵੀ ਤੁਹਾਡਾ ਕੋਈ ਆਪਣਾ ਪੁਰਾਣਾ ਦੁਪੱਟਾ ਪਿਆ ਤਾਂ ਤੁਸੀਂ ਵੀ ਐਦਾਂ ਦਾ ਸੂਟ ਤਿਆਰ ਕਰਵਾ ਸਕਦੇ ਹੋ ਜੀ। ਤੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਬਾਜੂ ਦੇ ਉੱਤੇ। ਇਹ ਵਾਲਾ ਆਏਗਾ ਜੀ ਹੈਂਡ ਵਰਕ ਦੇ ਵਿੱਚ ਸਾਰਾ ਸੂਟ ਹੈ ਤੇ ਉਹਨਾਂ ਦਾ ਦੁਪੱਟਾ ਹੈਂਡ ਵਰਕ ਦੇ ਵਿੱਚ ਸੀਗਾ, ਪੂਰਾ ਹੈਵੀ ਦੁਪੱਟਾ ਹੈ। ਤੁਸੀਂ ਵੀ ਐਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋ ਜੀ।
ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat shree akl jii. ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਦੇ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.